ਲਓ ਜੀ, ਰੱਖੜੀ ਸਪੈਸ਼ਲ। 149, 199। ਆਹ ਲਓ ਜੀ ਗਲਾਸ, ਕੱਚ ਦੇ ਗਲਾਸ ਨੇ ਤੇ ਇਹ ਇੱਧਰੋਂ ਤੁਹਾਨੂੰ ਪਰਚੇਜ਼ ਕਰ ਸਕਦੇ ਹੋ ਜੇਕਰ ਠੀਕ ਆ ਤੁਸੀਂ। ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਆਪਾਂ ਚੱਲਦੇ ਹਾਂ Barnala Dmart ਵਿੱਚ। Barnala Dmart ਵੈਸੇ ਹੰਡਿਆਇਆ ਤੇ Barnala ਦੇ ਵਿਚਕਾਰ ਜੇ ਆ, ਤੇ ਆਪਾਂ ਚੱਲਦੇ ਹਾਂ ਜਾ ਕੇ ਉੱਥੋਂ ਸ਼ਾਪਿੰਗ ਕਰਕੇ ਲੈ ਕੇ ਆਉਣੀ ਆ। ਬਾਕੀ ਦੇਖਦੇ ਹਾਂ ਕਿੰਨਾ ਕੁ ਸਮਾਨ ਆਪਣੇ ਇੱਥੇ ਪਿੰਡਾਂ ਦੇ ਵਿੱਚ ਸਸਤਾ ਜਾਂ ਮਹਿੰਗਾ ਤੇ ਉੱਥੇ ਕੀ ਰੇਟ ਹੈ। ਤੇ ਚਲੋ ਮਿਲਦੇ ਹਾਂ ਫਿਰ ਵੀਡੀਓ ਦੇ ਵਿੱਚ। ਬਾਈ ਪਿੰਡ ਤੋਂ ਅਜੇ ਮੈਂ 10 ਕਿਲੋਮੀਟਰ ਦੂਰ ਆਇਆ, 12 ਕਿਲੋਮੀਟਰ ਦੂਰ। ਪਿੰਡ ਵਧੀਆ ਮੀਂਹ ਪੈ ਰਿਹਾ ਸੀ, ਪਰ ਇੱਥੇ ਪੂਰੀ ਧੁੱਪ ਨਿਕਲੀ ਪਈ ਆ ਬਾਈ। ਮੌਸਮ ਦੇਖੋ, ਧਨੌਲਾ ਬਾਈਪਾਸ 'ਤੇ ਪਹੁੰਚ ਚੁੱਕੇ ਹਾਂ ਆਪਾਂ। ਤੇ ਮੀਂਹ ਇੱਥੋਂ ਦੇਖੋ ਕਿੱਡਾ ਸੂਰਜ ਨਿਕਲਿਆ ਪਿਆ ਹੈਗਾ। ਬਾਈ ਜਦੋਂ ਵੀਡੀਓ ਬਣਾਉਣ ਲੱਗੇ ਨਾ ਤੇ ਹਵਾ ਨਾ ਸਿੱਧੀ ਮਾਈਕ 'ਤੇ ਪੈ ਰਹੀ ਸੀ, ਕੁਛ ਨਹੀਂ ਸਮਝ ਆ ਰਿਹਾ ਕਿ ਕੀ ਬੋਲ ਰਹੇ ਕੀ ਨਹੀਂ। ਤੇ ਉੱਤੋਂ ਪ੍ਰਾਈਵੇਟ ਬੱਸ ਸੀਗੀ, ਸ਼ੀਸ਼ੇ ਖੁੱਲ੍ਹੇ ਹੋਣ ਕਰਕੇ ਹਵਾ ਸਿੱਧੀ ਮਾਈਕ 'ਤੇ ਪੈ ਰਹੀ ਸੀ, ਕੁਛ ਵੀ ਨਹੀਂ ਸੀ ਸਮਝ ਆ ਰਿਹਾ। ਇਸ ਲਈ ਚਲੋ ਥੋੜ੍ਹੀ ਵੀਡੀਓ ਮੈਂ ਸ਼ੂਟ ਕੀਤੀ ਸੀ ਇੱਥੋਂ। ਲਓ ਜੀ, ਆਪਾਂ ਧਨੌਲਾ ਬੱਸ ਸਟੈਂਡ ਪਹੁੰਚ ਚੁੱਕੇ ਹਾਂ। ਧਨੌਲੇ ਤੋਂ Barnala ਇੱਥੋਂ 10-12 ਕਿਲੋਮੀਟਰ ਦੂਰ ਹੈ ਤੇ 10 ਕੁ ਮਿੰਟ ਦਾ ਰਸਤਾ ਰਹਿ ਗਿਆ ਅੱਗੇ। ਧਨੌਲਾ ਬੱਸ ਸਟੈਂਡ ਦੇ ਨਾਲ ਹੀ ਦੁਕਾਨਾਂ ਸ਼ੁਰੂ ਹੋ ਜਾਂਦੀਆਂ ਨੇ, ਬਾਜ਼ਾਰ ਸ਼ੁਰੂ ਹੋ ਜਾਂਦਾ ਤੇ ਇੱਧਰਲੀ ਸਾਈਡ ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ, ਉੱਧਰ ਬਾਜ਼ਾਰ ਸ਼ੁਰੂ ਹੋ ਜਾਂਦਾ। ਇਹ ਆਪਾਂ ਇਹ ਵੀ ਦੱਸ ਦਈਏ ਵੀਰੇ ਕਿ ਜਿਹੜਾ Barnala ਜ਼ਿਲ੍ਹਾ ਉਹ 19 ਨਵੰਬਰ 2006 ਨੂੰ ਬਣਿਆ ਸੀ ਤੇ Barnala ਜ਼ਿਲ੍ਹੇ ਦੇ ਜਿਹੜੇ ਸਭ ਤੋਂ ਪਹਿਲਾਂ ਡਿਪਟੀ ਕਮਿਸ਼ਨਰ ਲਾਏ ਗਏ ਸੀ ਉਹ ਸੁਰਜੀਤ ਸਿੰਘ ਢਿੱਲੋਂ ਸੀ। ਤੇ Barnala ਜ਼ਿਲ੍ਹੇ ਨੂੰ ਵੀਰੇ ਦੋ ਸਬ ਡਿਵੀਜ਼ਨਾਂ ਦਿੱਤੀਆਂ ਗਈਆਂ ਸੀ, Barnala ਤੇ ਤਪਾ। ਤਿੰਨ ਸਬ ਤਹਿਸੀਲਾਂ ਦਿੱਤੀਆਂ ਗਈਆਂ ਸੀ ਇਹਨਾਂ ਨੂੰ, ਤਪਾ, ਭਦੌੜ ਤੇ ਧਨੌਲਾ। ਤਿੰਨ ਬਲਾਕ ਦਿੱਤੇ ਗਏ ਸੀ, Barnala, ਸੈਣਾ ਤੇ ਮਹਿਲ ਕਲਾਂ। ਤੇ ਜਿਹੜੀ ਇਹਦੀ ਸੰਸਦ ਦੀ ਸੀਟ ਆ Barnala ਜ਼ਿਲ੍ਹੇ ਦੀ, ਉਹ ਸੰਗਰੂਰ ਨਾਲ ਜੁੜੀ ਹੋਈ। Barnala ਜ਼ਿਲ੍ਹੇ ਦੀ ਜੇ ਆਪਾਂ ਪੋਪੂਲੇਸ਼ਨ ਦੀ ਗੱਲ ਕਰੀਏ 2024 ਦੇ ਵਿੱਚ ਤਾਂ 6,78,000 ਤੋਂ ਪਲੱਸ ਹੈਗੀ ਇਹਦੀ ਪੋਪੂਲੇਸ਼ਨ Barnala ਦੀ। 2006 ਤੋਂ ਪਹਿਲਾਂ ਜਿਹੜਾ ਜ਼ਿਲ੍ਹਾ ਸੀਗਾ Barnala ਵੀ ਸੰਗਰੂਰ ਜ਼ਿਲ੍ਹੇ ਦੇ ਵਿੱਚ ਆਉਂਦਾ ਸੀ, ਪਰ 2006 ਦੇ ਵਿੱਚ ਇਹ Barnala ਜ਼ਿਲ੍ਹਾ ਨਵਾਂ ਜ਼ਿਲ੍ਹਾ ਬਣਾਇਆ ਗਿਆ।
ਲਓ ਜੀ, ਆਪਾਂ ਪਹੁੰਚ ਚੁੱਕੇ ਆਂਗੇ ਨਾਨਕਸਰ ਗੁਰਦੁਆਰਾ ਸਾਹਿਬ ਦੇ ਕੋਲ। ਇੱਥੇ ਆਪਣਾ ਸਟਾਪ ਆ, ਇੱਥੇ ਆਪਾਂ ਉਤਰ ਕੇ ਆਪਾਂ ਜਾਣਾ ਗਾ Dmart ਨੂੰ। ਹੁਣ ਇੱਧਰ ਸਿੱਧੇ ਅੱਗੇ ਵੀਰੇ ਬੱਸ ਸਟੈਂਡ ਆ, ਪੁਲ ਕ੍ਰਾਸ ਕਰਕੇ 2-2.5 ਕਿਲੋਮੀਟਰ ਤੇ ਬੱਸ ਸਟੈਂਡ ਆ ਤੇ ਇਹ ਮੇਰੀ ਬੱਸ ਸੀ। ਤੇ ਹੁਣ ਆਪਾਂ ਇੱਥੋਂ ਚੱਲਦੇ ਆਂਗੇ Dmart ਨੂੰ। ਜੇਕਰ ਦੇਖਿਆ ਜਾਵੇ ਇਹ ਰੋਡ ਬਹੁਤ ਜ਼ਿਆਦਾ ਅਪਡੇਟ ਹੋ ਚੁੱਕਿਆ, ਕਿਉਂਕਿ ਇਹ ਰੋਡ ਦੇ ਉੱਤੇ BMC hospital ਬਣ ਚੁੱਕਿਆ ਤੇ ਆਹ ਨਵੀਂ ਮਾਰਕੀਟ ਸ਼ੁਰੂ ਹੋ ਰਹੀ ਆ। ਇਹ ਕੋਈ ਮਾਰਕੀਟ ਪਲੇਸ ਬਣ ਰਿਹਾ ਹੈਗਾ ਇੱਥੇ, ਤੇ ਜਦੋਂ ਕੋਈ ਵੀ ਬਣ ਗਿਆ ਉਦੋਂ ਤੁਹਾਨੂੰ ਇਹ ਵੀ ਦਿਖਾਵਾਂਗੇ। ਇਸ ਤੋਂ ਬਾਅਦ ਆਪਣਾ ਬਾਈਪਾਸ ਆ ਗਿਆ, ਬਾਈਪਾਸ ਤੋਂ ਅੱਗੇ ਰਾਈਟ ਸਾਈਡ Dmart ਆ। ਤੇ ਇਹ ਰੋਡ ਦੇ ਉੱਤੇ ਘੱਟੋ ਘੱਟ 4 ਤੋਂ 5 ਆ ਜਿਹੜੇ ਨਵੇਂ ਨੇ ਹੋਟਲ ਬਣ ਚੁੱਕੇ ਨੇ। ਲਓ ਜੀ, ਆਪਾਂ ਹੁਣ ਐਂਟਰ ਕਰ ਚੁੱਕੇ ਹਾਂ Dmart ਤੇ ਦੇਖੋ ਬਾਹਰ ਦਾ ਮਾਹੌਲ, ਬਹੁਤ ਜ਼ਿਆਦਾ ਇਕੱਠ ਆ ਵੀਰੇ, ਬਹੁਤ ਜ਼ਿਆਦਾ ਗੱਡੀਆਂ ਨੇ। ਤੁਸੀਂ ਦੇਖ ਸਕਦੇ ਹੋ ਸ਼ਨੀਵਾਰ ਤੇ ਐਤਵਾਰ ਨੂੰ ਤੇ ਬਹੁਤ ਜ਼ਿਆਦਾ ਰਸ਼ ਹੁੰਦਾ।
ਹਾਂਜੀ ਦੋਸਤੋ, ਫਿਰ ਇਸ ਲਈ ਆਪਾਂ ਪਹੁੰਚ ਚੁੱਕੇ ਹਾਂ Dmart ਤੇ ਅੰਦਰ ਜਾ ਕੇ ਦੇਖਦੇ ਹਾਂ, ਕਰਦੇ ਹਾਂ ਸ਼ਾਪਿੰਗ। ਅੱਜ ਰਸ਼ ਬਹੁਤ ਆ ਤੇ ਗੱਡੀਆਂ ਦੇਖੋ ਤੁਸੀਂ, ਬਹੁਤ ਜ਼ਿਆਦਾ ਭੀੜ ਆ, ਬਹੁਤ ਜ਼ਿਆਦਾ। ਤੇ ਬੇਸਿਕਲੀ ਇੱਥੇ ਭੀੜ ਬਹੁਤ ਜ਼ਿਆਦਾ ਹੁੰਦੀ ਆ ਸ਼ਨੀਵਾਰ, ਸੰਡੇ ਤੇ ਸੈਚਰਡੇ ਸੰਡੇ ਬਹੁਤ ਜ਼ਿਆਦਾ ਹੁੰਦੀ ਆ। ਬਾਕੀ ਆਪਾਂ ਦੇਖਦੇ ਹਾਂ, ਅੰਦਰ ਚੱਲਦੇ ਹਾਂ, ਐਂਟਰੀ ਕਰਦੇ ਹਾਂ ਤੇ ਅੰਦਰ ਦਾ ਕਿਵੇਂ ਦਾ ਮਾਹੌਲ ਆ ਆਪਾਂ ਉਹ ਜਾ ਕੇ ਦੇਖਦੇ ਹਾਂ। ਆਓ ਤੁਹਾਨੂੰ ਅੰਦਰ ਲੈ ਕੇ ਚੱਲਦੇ ਤੇ ਕੀ ਕੀ ਕੁਛ ਖਰੀਦਣਾ। ਰਸ਼ ਬਹੁਤ ਅੱਜ, ਭੀੜ ਬਹੁਤ ਆ ਅੱਜ ਸੈਚਰਡੇ ਸੰਡੇ ਕਰਕੇ ਆਪਣੇ ਇੱਥੇ ਰਸ਼ ਬਹੁਤ ਆ।
ਲੈ ਲਈਏ ਵੀਰੇ ਆਪਾਂ ਤੇ ਇਹ 'ਚ ਜਿਹੜਾ ਵੀ ਸਮਾਨ ਲੈਣਾ ਆਪਾਂ ਨੇ ਉਹ ਇਹ 'ਚ ਪਾਈ ਜਾਵਾਂਗੇ।
ਜੇ ਤੁਸੀਂ
ਅੱਗੇ ਜਾ ਕੇ ਦੇਖਦੇ ਹਾਂ ਕੀ ਕੀ ਸਮਾਨ ਕੀ ਆਪਾਂ ਨੂੰ ਦੇਖਣ ਨੂੰ ਮਿਲਦਾ, ਕੀ ਕੀ ਵਾਜਬ ਰੇਟ ਦੇ ਵਿੱਚ ਮਿਲਦਾ ਆਪਾਂ ਨੂੰ, ਉਹ ਦੇਖਦੇ ਹਾਂ ਅੱਗੇ।
ਇੱਕ ਮਿੰਟ ਰੁਕ। ਦਾਲਾਂ ਸਬਜ਼ੀਆਂ ਤੇ ਆਹ ਬਾਕੀ ਆ ਸਮਾਨ ਆ, ਰੇਟ ਵੀ ਇੱਥੋਂ ਦਾ ਠੀਕ ਆ, ਫਿਕਸ ਆ। ਛੋਲੇ, ਚਣੇ ਜੇ ਸਾਬਤ ਮਾਂਹ, ਮਾਂਹ, ਛੋਲੇ, ਠੀਕ ਹੈ ਜੀ। ਤੇ ਇੱਧਰ ਚੀਨੀ ਆ, ਖੰਡ 43 ਰੁਪਈਏ ਹੈ ਨਾ।
ਕੁਛ ਨਹੀਂ ਹੈ। ਬਹੁਤ ਜ਼ਿਆਦਾ ਰਸ਼ ਆ, ਬਹੁਤ ਜ਼ਿਆਦਾ ਰਸ਼ ਆ ਅੱਜ ਵੀਰੇ, ਅੱਜ ਬਹੁਤ ਜ਼ਿਆਦਾ ਇਕੱਠ ਆ ਯਾਰ, ਬਹੁਤ ਜ਼ਿਆਦਾ ਇਕੱਠ ਆ ਤੇ ਬਹੁਤ ਜ਼ਿਆਦਾ ਰਸ਼ ਹੁੰਦਾ ਆਹ ਦਿਨਾਂ ਦੇ ਵਿੱਚ, ਸ਼ਨੀਵਾਰ ਤੇ ਐਤਵਾਰ ਨੂੰ। ਠੀਕ ਹੈ, ਤੇ ਬਾਕੀ ਦੇਖਦੇ ਹਾਂ ਕੀ ਗੱਲਬਾਤ ਆ ਅੰਦਰ ਜਾ ਕੇ, ਹਜੇ ਆਪਾਂ ਹੋਰ ਦੇਖਦੇ ਹਾਂ।
ਖਾਣ ਪੀਣ ਦੀਆਂ ਇੱਥੇ ਛੋਟੀ ਤੋਂ ਛੋਟੀ ਚੀਜ਼ ਨੂੰ ਲੈ ਕੇ ਨਾ ਬਾਈ ਸਾਰੀਆਂ ਚੀਜ਼ਾਂ ਇੱਥੇ ਤਕਰੀਬਨ ਮਿਲ ਜਾਂਦੀਆਂ ਨੇ। ਤੇ ਛੋਟੇ ਵੱਡੇ ਬੱਚਿਆਂ ਦੇ ਕੱਪੜਿਆਂ ਤੋਂ ਲਾ ਕੇ ਤੇ ਲੇਡੀਜ਼ ਸੂਟ ਮਿਲ ਜਾਂਦੇ ਨੇ, ਠੀਕ ਹੈ। ਤੇ ਹੋਰ ਵੀ ਇੱਥੇ ਘਰ ਦਾ ਸਮਾਨ, ਕੰਚ ਦੀ ਚੀਜ਼ਾਂ ਲੈਣੀਆਂ ਤੁਸੀਂ, ਜੋ ਵੀ ਸਮਾਨ ਲੈਣਾ ਇੱਥੇ ਇੱਕ ਵਾਰ ਬੰਦਾ ਆਉਂਦਾ ਤੇ ਚੀਜ਼ ਮਿਲ ਜਾਂਦੀ ਹੈ ਤੁਹਾਨੂੰ।
ਲਓ ਜੀ, ਆ ਗਏ ਸ਼ੈਂਪੂ ਤੇ ਆ ਗਈਆਂ ਕਲਰ ਦੀਆਂ ਤੇਲ ਵਗੈਰਾ। ਸਮਾਨ ਤਾਂ ਆਫੀਸ਼ੀਅਲੀ ਤੁਹਾਨੂੰ ਸਭ ਕੁਝ ਹੀ ਮਿਲ ਜਾਣਾ ਇੱਥੋਂ। ਠੀਕ ਹੈ ਜੀ, ਸ਼ੈਂਪੂ ਮਿਲ ਜਾਣਗੇ ਤੇ ਇਹ ਮਹਿੰਗੇ ਜ਼ਰੂਰ ਨੇ।
ਹਾਂਜੀ, ਇੱਧਰ ਆ ਗਈਆਂ ਸਾਬਣਾਂ, ਸ਼ੈਂਪੂ ਤੇ ਹੈਂਡ ਵਾਸ਼। ਜਿਹੜੀ ਵੀ ਵੈਰਾਈਟੀ ਦੀ ਤੁਹਾਨੂੰ ਲੋੜ ਆ, ਜਿਹੜੀ ਵੀ ਕੰਪਨੀ ਤੁਹਾਨੂੰ ਸਾਬਣ ਦੀ ਲੋੜ ਆ।
ਵਾਟਰ ਬੋਤਲ 21 ਰੁਪਏ ਦੀ ਹੈ ਜੀ, 20 ਰੁਪਏ ਦੀ ਆ ਵਾਟਰ ਬੋਤਲ। ਨੋਰਮਲੀ ਵੈਸੇ ਸੋਹਣੀਆਂ ਨੇ। 21 ਰੁਪਏ ਦੀ ਠੀਕ ਹੈ ਯਾਰ, ਕੋਈ ਐਡਾ ਪੈਸੇ ਦੇ ਹਿਸਾਬ ਨਾਲ ਆ, ਜਿੰਨਾ ਕੁ ਆਪਣਾ ਖਰਚਾ ਹੋਊਗਾ। ਆਹ ਬਹੁਤ ਸੋਹਣੀ ਪਈ ਆ, 160 ਰੁਪਏ ਦੀ ਆ। ਠੀਕ ਹੈ ਜੀ, ਤੇ 129 ਰੁਪਏ ਦੀ ਆ ਬੱਚਿਆਂ ਦੇ ਲਈ ਨੇ, 199 ਰੁਪਏ ਦੀ, 179 ਰੁਪਏ ਸੋਰੀ। ਮਤਲਬ ਵਧੀਆ ਯਾਰ, ਠੀਕ ਹੈ, ਜਿਹੜੇ ਹਿਸਾਬ ਨਾਲ ਪ੍ਰੋਡਕਟ ਆ ਉਸ ਹਿਸਾਬ ਨਾਲ ਪੈਸੇ ਆ, ਹੈ ਨਾ। ਬਾਸਕਟ ਨੇ ਇੱਧਰ ਤੇ ਆ ਕੰਟੇਨਰ ਡੱਬੇ ਡੁੱਬੇ ਪਏ ਨੇ। ਇਸ ਲਈ ਥੋੜ੍ਹੀ ਮਹਿੰਗੀ ਲੈਣੀ ਹੈ ਟੀ ਸ਼ਰਟ ਤਾਂ ਇੱਧਰੋਂ ਤੁਹਾਨੂੰ ਪਰਚੇਜ਼ ਕਰ ਸਕਦੇ ਹੋ।
ਲਓ ਜੀ ਵੀਰੇ, ਜੇ ਤੁਸੀਂ ਘਰੇ ਪਾਉਣ ਵਾਸਤੇ ਜਾਂ ਕੰਮ ਕਾਰ 'ਚ ਪਾਉਣ ਵਾਸਤੇ ਕੱਪੜੇ ਦੀ ਲੋੜ ਆ ਤਾਂ ਆਹ ਸਾਰਿਆਂ 'ਚੋਂ ਵਧੀਆ ਕੱਪੜਾ ਗਾ। 99 ਰੁਪਏ ਦੇ ਵਿੱਚ ਟੀ ਸ਼ਰਟ ਆ ਮੈਨੇਜ, ਠੀਕ ਹੈ ਜੀ। ਅਤੇ ਇਹਦੇ 'ਚ ਤੁਹਾਨੂੰ ਸਾਰੇ XL size, double XL size, triple XL size ਮਿਲ ਜਾਣਗੇ। ਅਤੇ ਮਿਹਨਤ ਕਰਨੀ ਪੈਣੀ ਆ ਤੁਹਾਨੂੰ ਇਹ 'ਚ ਆਪਣੀ ਪਸੰਦ ਦੀ ਟੀ ਸ਼ਰਟ, ਸ਼ਾਰਟ ਹੋ ਗਿਆ, ਕੈਪਰੀ ਹੋ ਗਈ, ਇਹ 'ਚ ਲੱਭਣੀ ਪੈਣੀ ਆ। ਅਤੇ ਤੁਸੀਂ ਇਹਦੇ 'ਚੋਂ ਦੇਖ ਸਕਦੇ ਹੋ, ਟਰਾਲੀਆਂ ਉਹਨਾਂ ਨੇ ਭਰ ਕੇ ਰੱਖੀਆਂ ਹੋਈਆਂ ਨੇ।
ਇੱਧਰ ਲੇਡੀਜ਼ ਆ ਗਿਆ, ਲੇਡੀਜ਼ ਸਮਾਨ ਤੁਸੀਂ ਭੈਣਾਂ ਵਾਸਤੇ ਸਮਾਨ ਲੈਣਾ ਤੁਸੀਂ ਇੱਧਰੋਂ ਲੈ ਸਕਦੇ ਹੋ। ਇੱਧਰ ਬਹੁਤ ਵਧੀਆ ਚੁੰਨੀਆਂ ਅਤੇ ਆਹ ਪਲਾਜੋ ਕਹਿੰਦੇ ਨੇ ਇਹਨਾਂ ਨੂੰ, ਕੈਪਰੀਆਂ ਵਗੈਰਾ, ਅਤੇ ਆਹ ਸ਼ੂਜ਼ ਕੱਪੜੇ ਆ ਗਏ ਭੈਣਾਂ ਵਾਸਤੇ। ਵਧੀਆ ਕੱਪੜਾ ਵੀ ਬਹੁਤ ਵਧੀਆ, ਠੀਕ ਹੈ। ਇਸ ਤਰ੍ਹਾਂ ਤੌਲੀਏ ਵਗੈਰਾ ਨੇ ਹੈ ਨਾ, ਅਤੇ ਵਧੀਆ ਠੀਕ ਹੈ, ਸੋਫਟ ਨੇ ਚੀਜ਼। ਕੁਛ ਕੁ ਚੀਜ਼ ਹੈਗੀ ਆ ਜਿਹੜੀ ਵਧੀਆ ਗੀ, ਕੁਛ ਕੁ ਇਹ ਆ ਕਿ ਥੋੜ੍ਹੀ ਜਿਹੀ ਮਹਿੰਗੀ ਆ ਇੱਥੇ, ਜਾਂ ਕੰਬਲ ਵਗੈਰਾ ਨੇ। ਅਤੇ ਤੁਹਾਨੂੰ ਹੋਰ ਵੀ ਚੀਜ਼ ਦਿਖਾਉਣੀ ਇੱਧਰ ਆਪਾਂ ਅੱਗੇ। ਆਹ ਪ੍ਰਾਈਜ਼ ਦੇਖ ਲਓ ਜੀ, 179, 149, 199। ਤੇ ਪ੍ਰੋਡਕਟ ਮੈਨਸ ਬੈਲਟ। ਅਤੇ ਉਹ ਆ ਗਿਆ ਭੈਣਾਂ ਲਈ, ਕਿਡਸ ਅਤੇ ਲੇਡੀ।
ਲੇਡੀਜ਼ ਬੈਲਟ ਦੇ ਦੋ ਰੇਟ ਨੇ, 99 ਰੁਪਏ ਅਤੇ 149 ਰੁਪਏ। ਪਰ ਜਿਹੜੀ ਬੱਚਿਆਂ ਵਾਸਤੇ ਬੈਲਟ ਆਈ, ਇਹ ਸਿਰਫ ਔਰ ਸਿਰਫ 49 ਰੁਪਏ ਦੀ।
ਲੇਡੀ ਸਲੀਪਰ, ਠੀਕ ਹੈ ਜੀ। ਅਤੇ ਜਿਵੇਂ ਲੇਡੀਜ਼ ਈਵਾ ਬਹੁਤ ਠੀਕ ਹੈ, 190 ਰੁਪਏ ਦੀਆਂ ਜੋੜਾ ਗਾ। ਅਤੇ ਇੱਧਰ ਦੇਖ ਸਕਦੇ ਹੋ ਬੱਚਿਆਂ ਦੇ ਲਈ ਵਧੀਆ ਵਧੀਆ ਠੀਕ ਹੈ ਯਾਰ ਆਰਟੀਕਲ, ਜਿਹੜੇ ਹਿਸਾਬ ਨਾਲ 100 ਰੁਪਏ ਦਾ ਹੁਣ ਅੱਜ ਕੱਲ੍ਹ ਆਉਂਦਾ ਵੀ ਕੀ ਆ, ਉਸ ਹਿਸਾਬ ਨਾਲ ਠੀਕ ਆ। ਇੱਧਰ ਵੀ ਵਧੀਆ ਪਈਆਂ ਚੱਪਲਾਂ, ਠੀਕ ਆ। ਇਹ ਹੈਗੀਆਂ ਨੇ ਜੀ 276 ਰੁਪਏ ਦੀਆਂ, ਉੱਚੇ 199 ਦੀਆਂ। ਇੱਧਰ ਜੁੱਤਾ ਬਾਜ਼ਾਰ ਆ ਗਿਆ ਸਾਰਾ। ਅਤੇ ਚੈੱਕ ਕਰ ਸਕਦੇ ਹੋ, 119 ਰੁਪਏ ਦੀਆਂ ਜਿਹੜੀਆਂ ਆਪਣੇ ਆਹ ਰੇਟ ਤੁਸੀਂ ਆਪੇ ਯਾਰ ਦੇਖ ਕੇ ਜੱਜ ਕਰ ਲਿਓ ਹੈ ਨਾ ਵੀ ਕਿੰਨਾ ਕਿੰਨਾ ਕੀ ਗੱਲਬਾਤ ਆ। ਅਤੇ ਬਟ ਮੇਰੇ ਹਿਸਾਬ ਨਾਲ ਬਸ ਠੀਕ ਹੈ, ਓਕੇ ਆ ਕੰਮ।
ਲਓ ਜੀ, ਮੈਨੇ ਸ਼ਰਟ ਆ ਗਈ ਤੇ ਕੱਪੜਾ ਵੀ ਠੀਕ ਆ, ਵਧੀਆ ਹੈਗਾ। ਕੰਮਕਾਰ 'ਚ ਪਾਉਣ ਵਾਸਤੇ, ਘਰੇ ਪਾਉਣ ਵਾਸਤੇ ਠੀਕ ਹੈ। ਗਰਮੀ ਦਾ ਮੌਸਮ ਆ, ਉਸ ਹਿਸਾਬ ਨਾਲ ਤੁਸੀਂ ਦੇਖ ਕੇ ਲੈ ਸਕਦੇ ਹੋ ਕੱਪੜਾ ਕਿੱਦਾਂ ਦਾ, ਤੁਹਾਨੂੰ ਕਿੱਦਾਂ ਦਾ ਪਸੰਦ ਆਉਂਦਾ ਹੈ। ਪਰ ਇਹਨਾਂ ਟਰਾਲੀਆਂ ਦੇ ਵਿੱਚ ਤੁਹਾਨੂੰ ਲੱਭਣਾ ਪੈਣਾ ਜੋ ਵੀ ਤੁਸੀਂ ਇੱਥੇ ਆਰਟੀਕਲ ਖਰੀਦਦੇ ਹੋ, ਜਿਹੜਾ ਵੀ ਕੱਪੜਾ ਖਰੀਦਦੇ ਹੋ, ਅਤੇ ਉਹ ਤੁਹਾਨੂੰ ਉਹਦੇ ਵਿੱਚੋਂ ਲੱਭਣਾ ਪੈਣਾ, ਫਰੋਲਣਾ ਪੈਣਾ। ਕੱਪੜਾ ਠੀਕ ਹੁੰਦਾ, ਇੱਦਾਂ ਮਾੜਾ ਨਹੀਂ। ਅਤੇ ਆਹ ਵੀ ਤੁਸੀਂ ਇੱਧਰ ਦੇਖ ਸਕਦੇ ਹੋ।
ਆਹ ਲਓ ਜੀ ਗਲਾਸ, ਕੱਚ ਦੇ ਗਲਾਸ ਨੇ। ਅਤੇ ਇਹ ਆ ਗਿਆ ਜੀ ਬਰਤਨ, ਕੋਈ ਵੀ ਤੁਸੀਂ ਸੁੱਕਾ ਸਮਾਨ ਪਾਉਣਾ ਇਹ 'ਚ ਪਾ ਸਕਦੇ ਹੋ। ਅਤੇ ਇਸ ਤਰ੍ਹਾਂ ਆਹ ਵੀ ਕੱਚ ਦੇ LED bulb ਨੇ। ਇਹ ਕੀ ਰੇਟ ਆ ਵੀਰੇ?
ਕਿਹੜਾ ਵੀਰੇ? 18 12 ਮੋੜ ਦਾ ਜੀ 470 ਦਾ ਪਊ।
ਠੀਕ ਹੈ ਜੀ, 470 ਰੁਪਏ ਦਾ ਇਹ। ਚਲੋ ਇੱਧਰ ਉਹਦੇ ਕੈਸ਼ ਕਾਊਂਟਰ। ਲਓ ਜੀ, ਤੁਸੀਂ ਖਾਣ ਪੀਣ ਨੂੰ ਲੈਣਾ ਉਹ ਵੀ ਸਮਾਨ ਤੁਹਾਨੂੰ ਇੱਥੇ ਅਵੇਲੇਬਲ ਆ। ਲੱਸੀ ਹੈਗੀ, ਠੀਕ ਹੈ, ਅਤੇ ਬਟਰ ਵਗੈਰਾ ਪਿਆ, ਤਕਰੀਬਨ ਆਈਸਕ੍ਰੀਮ ਵਗੈਰਾ ਸਾਰਾ ਕੁਛ ਬਾਹਰ ਮਿਲ ਜੂਗਾ। ਚਿਪਸ ਵਗੈਰਾ, ਫਰੋਜ਼ਨ ਪ੍ਰੋਡਕਟਸ, ਮਤਲਬ ਵਧੀਆ। ਅੰਦਰ ਦੁਕਾਨ ਲੈ ਕੇ ਜਾਣੀ ਆ ਤੁਸੀਂ, ਉਹ ਵੀ ਤੁਸੀਂ ਲੈ ਆ ਸਕਦੇ ਹੋ ਇੱਥੋਂ। ਲਓ ਜੀ, ਰੱਖੜੀ ਸਪੈਸ਼ਲ।
ਆਪਣਾ ਰੱਖੜੀ ਦਾ ਤਿਉਹਾਰ ਆ ਰਿਹਾ। ਇੱਥੇ ਮੈਨੂੰ ਇਹ ਚੀਜ਼ ਸਸਤੀ ਲੱਗੀ, ਬਹੁਤ ਸਸਤੀ ਲੱਗੀ, ਕਿਉਂਕਿ ਇੱਕ ਪੀਸ ਇੱਥੇ 20 ਰੁਪਏ ਦਾ, ਪਰ ਜੇ ਆਪਾਂ ਬਾਹਰੋਂ ਲੈਂਦੇ ਹਾਂ ਘੱਟੋ ਘੱਟ ਇਹੀ ਪੀਸ, ਇੱਕੋ ਪੀਸ ਆਪਾਂ ਨੂੰ 50 ਤੋਂ 60 ਰੁਪਏ, 50 ਤੋਂ ਪਲੱਸ ਹੀ ਮਿਲੂਗਾ।
ਰੱਖੜੀ ਦਾ ਤਿਉਹਾਰ ਆ ਜੀ। ਯੋ ਠੀਕ ਹੈ ਯਾਰ, ਕੱਪੜਾ ਹੈ ਨਹੀਂ ਵਧੀਆ ਵੈਸੇ।
ਬੱਚਿਆਂ ਦੇ ਵਾਸਤੇ। ਹਾਂਜੀ।
ਟਰੇ ਹੁਣ ਵੇਚਣ ਦਾ ਫਾਇਦਾ ਨਹੀਂ। ਚਲੋ ਭੁੱਲ ਗਈ ਹੋਊਗੀ।
ਲਓ ਜੀ, ਚਮਚੇ ਥਾਲੀਆਂ। ਆਹ ਕੀ ਚੀਜ਼ ਹੈ ਬਾਈ? ਲਓ ਜੀ, ਆਹ ਸਮਾਨ 99 ਰੁਪਏ ਦਾ। ਵਾਹ, ਠੀਕ ਹੈ ਯਾਰ।
ਕੁੱਕਰ ਵਗੈਰਾ ਆ ਗਏ, ਟਿਫਨ ਵਗੈਰਾ ਆ ਗਏ ਬੱਚਿਆਂ ਵਾਸਤੇ, ਸਕੂਲ ਲਿਜਾਣ ਵਾਸਤੇ। ਵਧੀਆ ਪ੍ਰੋਡਕਟ ਨੇ, ਠੀਕ ਹੈ। ਸੈਲੋ ਦੀਆਂ ਵਧੀਆ ਕੰਪਨੀ ਦੀਆਂ ਇਹਨਾਂ ਦੇ ਕੋਲੇ ਪ੍ਰੋਡਕਟ ਪਏ ਨੇਗੇ। ਆਹ ਬੋਤਲਾਂ ਆਈਆਂ ਪਾਣੀ ਵਾਸਤੇ, ਚਾਹ ਵਾਸਤੇ। ਆਹ ਕੱਪੀਆਂ ਆ ਗਈਆਂ ਜੀ, ਕੱਪੀਆਂ ਲੱਗਦਾ ਦੇਖਣ ਨੂੰ ਇਹ ਮਿੱਟੀ ਦੀਆਂ ਬਣੀਆਂ ਹੁੰਦੀਆਂ ਨੇ, ਮਿੱਟੀ ਦੇ ਬਰਤਨ ਦੇ ਬਣੇ ਹੁੰਦੇ ਨੇ, ਪਰ ਇਹ ਮਿੱਟੀ ਦੀਆਂ ਨਹੀਂ ਹੈਗੀਆਂ, ਇਹ ਪਲਾਸਟਿਕ ਦੀਆਂ ਹੀ ਨੇ। ਇੱਦਾਂ ਦੇਖਣ ਨੂੰ ਇੱਦਾਂ ਲੱਗ ਰਿਹਾ।
ਲਓ ਜੀ, ਆਪਾਂ ਨੇ ਸਮਾਨ ਲੈ ਲਿਆ ਤੇ ਬਾਕੀ ਹੁਣ ਆਪਾਂ ਐਗਜ਼ਿਟ ਕਰਦੇ ਹਾਂ ਇੱਥੋਂ ਪੇਮੈਂਟ ਵਗੈਰਾ ਕਰਕੇ।
ਅੱਧੇ ਇਹਨਾਂ ਦੇ ਕੈਸ਼ ਕਾਊਂਟਰ ਬੰਦ ਪਏ ਨੇ, ਅੱਧੇ ਚੱਲ ਰਹੇ ਨੇ। ਪਰ ਜਦੋਂ ਬਹੁਤ ਜ਼ਿਆਦਾ ਭੀੜ ਹੁੰਦੀ ਹੈ, ਜਦੋਂ ਬਹੁਤ ਜ਼ਿਆਦਾ ਇਕੱਠ ਹੁੰਦਾ ਗਾ, ਫਿਰ ਇੱਥੇ ਲਾਈਨਾਂ ਲੱਗ ਜਾਂਦੀਆਂ ਨੇ ਅਤੇ ਖੜ੍ਹ ਕੇ ਵੇਟ ਕਰਨੀ ਪੈਂਦੀ ਹੈ। ਹਾਂਜੀ, ਆਪਾਂ ਸ਼ੋਪਿੰਗ ਕਰਕੇ ਆ ਗਏ ਹਾਂ ਬਾਹਰ, ਹੁਣ ਚੱਲ ਰਹੇ ਹਾਂ ਪਿੰਡ ਨੂੰ। ਜੇਕਰ ਤੁਸੀਂ Barnala ਸਾਈਡ ਤੋਂ ਆ ਰਹੇ ਹੋ ਤਾਂ ਤੁਹਾਨੂੰ Dmart 2.5 ਕਿਲੋਮੀਟਰ ਪੈ ਜਾਣਾ ਬਈ।
ਅੱਜ ਤਾਂ ਬਾਜ ਕੱਟ ਕੇ ਯਾਰ ਇੱਧਰੋਂ। ਹਾਂ, ਹਰ ਕਰ ਹੀ ਲਵਾਂਗੇ।
ਲੈ ਉਹ ਲੈ। ਹਾਂਜੀ ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਗਏ ਸੀ Dmart Barnala ਤੇ ਉਮੀਦ ਕਰਦਾ ਤੁਹਾਨੂੰ ਵੀਡੀਓ ਬਹੁਤ ਵਧੀਆ ਲੱਗੀ ਹੋਊਗੀ। ਅਗਰ ਵੀਡੀਓ ਵਧੀਆ ਲੱਗੀ ਆ ਤਾਂ ਲਾਈਕ, ਕਮੈਂਟ ਔਰ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਤੁਹਾਡੇ ਲਈ ਹੋਰ ਵੀ ਵਧੀਆ ਤੋਂ ਵਧੀਆ ਕੰਟੈਂਟ ਲੈ ਕੇ ਆਵਾਂਗੇ। ਅੱਛਾ ਜੀ, ਸਤਿ ਸ੍ਰੀ ਅਕਾਲ, ਰੱਬ ਰਾਖਾ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।